ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮਿੱਤਰੋ ਚੱਲੇ ਆਂ ਆਪਾਂ ਲੈ ਕੇ ਆਪਣੇ ਘੋੜੇ ਦੋਨੀਂ, ਤੇ ਇਹਨਾਂ ਦੇ Tyre ਚੇਂਜ ਕਰਾਉਣੇ ਆ ਅੱਜ ਆਪਾਂ। ਆਹ ਜਿੱਦਾਂ ਅਲਾਇੰਸ ਦੇ ਐਗਰੀ ਸਟਾਰ 2, ਇਹ ਆਪਾਂ ਦੂਏ ਨੂੰ ਪਾ ਦੇਣੇ ਪਲੱਸ ਨੂੰ, ਤੇ ਪਲੱਸ ਦੇ ਜਿਹੜੇ 14 ਦੇ ਰੇਡੀਅਲ ਆ, ਉਹ ਇਹਨੂੰ ਪਾ ਦੇਣੇ ਆ। ਤੇ ਫੇਰ ਆਪਾਂ ਇਹਨਾਂ ਦੀ ਮਾੜੀ ਚੈੱਕ ਕਰਨੀ ਆ ਵੀ ਪਰਫਾਰਮੈਂਸ ਇਹਦੀ, ਕਿੰਨਾ ਕੁ ਖੱਪ ਖਾਨਾ ਪਾਉਂਦਾ ਇਹ। ਤੇ ਇੱਕ ਉਹ ਟਰੈਕਟਰ ਜਿੱਦਾਂ ਥੋੜ੍ਹਾ ਜਿਹਾ ਹੁਣ ਜ਼ਿਆਦਾ ਛੋਟਾ ਜਿਹਾ ਲੱਗਦਾ ਕਰਕੇ ਦੇਖ ਕੇ, ਇਹਨੂੰ ਵੀ ਥੋੜ੍ਹਾ ਜਿਹਾ ਮੈਂ ਕਿਹਾ ਭੰਬੀਰੀ ਜਿਹੀ ਬਣਾ ਕੇ ਫੇਰ ਦੇਖਦੇ ਆਂ ਇੱਕ ਵਾਰੀ ਕਿੰਨਾ ਕੁ ਟਸ਼ਨ ਜਿਹਾ ਇੱਕ ਹੋ ਜੂਗਾ। ਅੱਗੇ ਉਹਨੂੰ 16 ਦੇ ਸੀਗੇ, ਉਦੋਂ ਆਪਾਂ ਮਤਲਬ ਕਿ ਇਦਾਂ ਹੀ ਬਸ ਦਿਮਾਗ ਦੇ ਚ ਐਵੇਂ ਹੀ ਲਾ ਕੇ 14 ਦੇ ਕਰਤੇ, ਉਹਦੇ ਨਾਲ ਉਹ ਟਰੈਕਟਰ ਛੋਟਾ ਬਹੁਤ ਲੱਗਦਾ। ਹੁਣ ਇਹਨਾਂ ਦੇ ਮੂਹਰੇ 45 ਪਾਉਂਡ ਹਵਾ, ਇਹ ਆਪਾਂ 35 ਕਰਨੀ ਆ ਤੇ ਪਿੱਛੇ ਇਹਨੂੰ ਕੱਢ ਕੇ ਦੂਜੇ ਪਾਉਣੇ ਆ, ਫੇਰ ਦੇਖਦੇ ਆ। ਇਹਦੇ Tyre ਆਹ ਲਾਹ ਕੇ ਇਹਦੀ ਥੋੜ੍ਹੀ ਜਿਹੀ ਸੀਲ ਹੋਈ ਸੀ ਲੀਕ, ਕਈ ਵਾਰੀ ਉੱਦਾਂ ਹਟ ਵੀ ਜਾਂਦੀ ਆ, ਪਤਾ ਨਹੀਂ ਕੀ ਰੀਜ਼ਨ ਹੋਊਗਾ ਵੀ ਇਹਦੇ Holland ਨੂੰ ਤੁਹਾਨੂੰ ਪਤਾ ਹੀ ਜਿੱਦਾਂ ਥੋੜ੍ਹਾ ਜਿਹਾ ਜ਼ਿਆਦਾ ਜਦੋਂ ਗੰਨਾ ਜਿਹਾ ਢੋਂਦੇ ਸੀਗੇ, ਉਦੋਂ ਬਾਅਦ ਚ ਹੁਣ ਉੱਦਾਂ ਟਿਕੀ ਆ, ਪਰ ਥੋੜ੍ਹੇ ਰਿਮ ਸਾਫ਼ ਕਰਨ ਵਾਲੇ ਆ ਫੇਰ ਵੀ। ਤੇ ਇਹ Tyre ਲਾਹ ਕੇ ਆਪਾਂ ਪਾਉਣੇ ਦੂਜੇ ਸ਼ੇਰੂ ਨੂੰ 14 ਦੇ। ਤੇ ਮੂਹਰਲੇ ਵੀ ਬਾਕੀ ਦੇਖਦੇ ਆ ਵੀ ਕਿੱਦਾਂ ਸੈਟਿੰਗ ਦੀ, ਜੇ ਤਾਂ ਉਹ ਸਿੱਧਾ ਜਿਹਾ ਰਿਹਾ ਠੀਕ ਆ, ਨਹੀਂ ਤਾਂ ਚਾਰੇ ਚੇਂਜ ਕਰ ਦੇਣੇ ਆ। ਤੇ ਵਿਚਾਰਾ ਖੜ੍ਹਾ ਚਿਰ ਦਾ ਭਰ ਗਿਆ ਵਿਚਾਰਾ। ਸੋ ਦੇਖਦੇ ਆ ਹੁਣ ਫੇਰ ਜਾ ਕੇ ਕਿੱਦਾਂ ਸੈਟਿੰਗ ਆਉਂਦੀ ਹੈ ਕਿ ਨਹੀਂ। ਜੀਵਨ ਮਾਣੂਕੇ ਆਪਣਾ ਪਹੁੰਚਿਆ ਆ ਉੱਥੇ ਦੁਕਾਨੇ, ਆ ਗਿਆ ਆ ਬਸ। ਲੈ ਵੀ ਜਵਾਨੋ, ਸ਼ੇਰੇ ਨੂੰ ਮਾਰਦੇ ਆ ਫੋਨ, ਕਹਿਣਾ ਆ ਜਾ, ਤੇ ਦੋਨੀਂ ਲੈ ਕੇ ਚੱਲਦੇ ਆ। ਆਹ ਇੱਕ ਆਪਾਂ ਮਿੱਤਰੋ ਚੇਂਜ ਕਰਾ ਕੇ ਲਿਆਉਣਾ ਇਹਦਾ ਵੀਲ। ਇਹਨੂੰ ਛੋਟਾ ਪਾਇਆ ਸੀ ਅੱਗੇ ਡੀਜੀ ਟਰੈਕ ਵਾਲਾ ਥੋੜ੍ਹਾ ਉੱਚਾ ਕਰਕੇ। ਇੱਕ ਵਾਰੀ ਇਹਦੀ ਲੁੱਕ ਦੇਖੋ ਹੁਣ ਮਾੜੀ ਜਿਹੀ। 14 ਦੇ ਰੇਡੀਅਲ Tyre ਤੇ ਫੇਰ ਆਪਾਂ ਹੁਣ ਉਹ ਪਾ ਕੇ ਫੇਰ ਦੇਖਦੇ ਲੁੱਕ। ਲਓ ਵੀ ਮਿੱਤਰੋ, ਘੋੜੇ ਕਰ ਲਏ ਆ ਰੈਡੀ ਤੇ ਇਹਦੀ ਵੀ ਇੱਕ ਵਾਰੀ ਲੁੱਕ ਚੇਂਜ ਕਰੋ। ਇਹ ਆਪਾਂ ਲਾਹ ਕੇ ਇਹਨੂੰ ਪਾ ਦੇਣੇ ਆ। ਸੋ ਦੇਖਦੇ ਆ ਹੁਣ ਜਾ ਕੇ। ਨਾਲੇ ਇਹਦੀਆਂ ਐਨ ਲਾਈਟਾਂ ਲੂਟਾਂ ਇਹਦੀਆਂ ਸਾਰੀਆਂ, ਜ਼ਿਆਦਾ ਗੰਨਾ ਢੋਇਆ ਮੁੜ ਕੇ ਸੈੱਟ ਹੀ ਨਹੀਂ ਕਰਾਈਆਂ, ਐਨ ਬੰਬ ਬਣਾ ਕੇ ਲਿਆਉਣੇ ਆ। ਆ ਗਿਆ ਆਪਣਾ ਸ਼ੇਰ ਸਿੰਘ ਤੇ ਚੱਲੇ ਆ ਹੁਣ ਲੈ ਕੇ, ਤੇ ਦੇਖਦੇ ਆ ਉੱਥੇ ਜਾ ਕੇ ਕਿੱਦਾਂ ਦੀ ਲੁੱਕ ਆਉਂਦੀ ਆ।
ਪਹੁੰਚ ਗਏ ਆ ਮਿੱਤਰੋ ਜੀਵਨ ਦੇ ਕੋਲ, ਜੀਵਨ ਦੀ ਵਰਕਸ਼ਾਪ ਤੇ। ਤੇ ਬਸ ਹੁਣ ਇਹਨੂੰ ਖੋਲ੍ਹ ਕੇ ਇਹਨਾਂ ਨੂੰ ਇੱਕ ਵਾਰੀ ਤੇ ਅਲਟੀ ਪਲਟੀ ਮਾਰ ਕੇ ਦੇਖਦੇ ਆ। ਇਹ ਆ ਆਪਣੇ ਜੀਵਨ ਦੀ ਵਰਕਸ਼ਾਪ। ਕਿਸੇ ਨੇ ਕੋਈ ਕੇਮ ਸ਼ਾਫਟ ਜਾਂ ਕੁਛ ਵੀ ਚੇਂਜ ਪੰਪ ਦਾ ਕਰਾਉਣਾ ਹੋਵੇ, ਆਪਣਾ ਬੰਦਾ ਐਨ ਪੂਰੇ ਕੰਡੇ ਕੱਢਦਾ। ਜੈਕ ਲਾ ਕੇ ਤੇ ਮੈਨੂੰ ਲੱਗਦਾ ਵੀ ਮੂਹਰਲੇ ਵੀ ਚੇਂਜ ਕਰਨੇ ਪੈਣੇ, ਕਿਉਂਕਿ ਇਹਨਾਂ ਦਾ ਫਿਰ ਤਾਲਮੇਲ ਜਿਹਾ ਥੋੜ੍ਹਾ ਜਿਹਾ ਗਲਤ ਹੋ ਜਾਣਾ। ਜੇ ਆਹ ਛੋਟੇ ਜਦੋਂ ਇਹਨੂੰ ਮਗਰ ਪੈ ਗਏ ਹਨਾ, ਮੂਹਰੇ ਮੈਨੂੰ ਲੱਗਦਾ ਉੱਚਾ ਹੋ ਜਾਣਾ, ਜਾਂ ਫਿਰ ਮੂਹਰੇ ਆ ਦੇਖੋ ਅੱਗੇ ਵੀ ਥੋੜ੍ਹਾ ਫਰਕ ਆ, ਮੂਹਰੇ ਉੱਚਾ ਰੱਖਦਾ ਰਹਿੰਦਾ ਇਹ ਜਦ ਹੀ ਹਨਾ। 45 ਪਾਉਂਡ ਹਵਾ ਕੀਤੀ ਆ ਮੂਹਰੇ, ਸੈਂਟਰ ਵਾਲੀ ਗੁੱਲੀ ਕੱਲੀ ਲੱਗਦੀ। ਦੇਖੋ ਆਹ ਸਾਈਡ ਤੇ ਉਂਗਲ ਦਾ ਗੈਪ ਆ। ਚੇਂਜ ਕਰਕੇ ਹੁਣ ਇੱਕ ਵਾਰੀ ਖੋਲ੍ਹ ਕੇ ਫੇਰ ਪਤਾ ਲੱਗੂਗਾ ਬਾਕੀ ਹੱਲੇ ਕਿੱਦਾਂ ਹੁੰਦੀ ਆ ਗੱਲਬਾਤ। ਚੱਕਤੀ ਆ ਗੰਨ ਲਓ ਜੀ ਜੀਵਨ ਨੇ। ਪੇਨ ਗੰਨ ਨਾਲ ਹੀ ਕਹਿੰਦਾ ਖੋਲ੍ਹਣੇ ਆ। ਇਹਦੇ ਇਹ ਬਹੁਤ ਬੈਨੀਫਿਟ ਆ ਗੰਨ ਦੇ ਵੀ, ਨਹੀਂ ਤਾਂ ਜਦੋਂ ਉਹਨਾਂ ਆਪਣੇ ਰੰਗ ਦਾ ਹੀ ਬਹੁਤ ਨਾਸ ਹੁੰਦਾ, ਰਿਮ ਦਾ ਐਨ ਜਿਹੜਾ ਆਪਣੇ ਪਾਉਂਦੇ ਆ ਜਿੱਦਾਂ ਰੈਂਚ ਜਿਹਾ, ਉਹ ਕਈ ਵਾਰੀ ਕਿਤੇ ਫੜ ਕੇ ਰੱਖਣਾ ਪੈਂਦਾ ਦੋ ਜਾਣਿਆਂ ਦੇ, ਮਤਲਬ ਕਿ ਇਹ ਸੰਦ ਵੜੇਵੇਂ ਸਾਰੇ ਓਰੀਜਨਲ ਹੀ ਰੱਖੇ ਆ। ਲਓ ਜੀ, ਖੁੱਲ੍ਹ ਵੀ ਗਿਆ। ਕੱਲਾ ਕੱਲਾ ਚੱਕ ਹੋਊਗਾ?
ਕੱਲਾ ਕੱਲਾ ਹੀ ਲਾ ਕੇ।
ਆਹੋ, ਪਹਿਲਾਂ ਇੱਕ ਇੱਕ ਲਾਹ ਕੇ ਦੇਖ ਲੈਂਦੇ ਹਨਾ। ਲੈ ਵੀ, ਕੱਸ ਵੀ ਇੰਨਾ ਹੀ ਹੋ ਜਾਣਾ ਹਨਾ। ਵਾਹ ਤੇਰੇ, ਕਿੰਨੇ ਕੁ ਟਾਇਰ ਖੋਲ੍ਹ ਕੇ ਕੱਸ ਦਿੰਦੀ ਐ ਇੱਕ ਵਾਰੀ ਚਾਰਜ ਹੋਈ?
ਵੱਡੀ ਆ ਬੈਟਰੀ ਇਹਦੀ।
ਆਹ ਬੈਟਰਾ ਤਾਂ ਬੜਾ ਵੱਡਾ, ਪਰ ਮੈਂ ਤਾਂ ਇਹ ਹੈਰਾਨ ਆ, ਉਹ ਕਿੰਨਾ ਗੰਨੇ ਢੋਣ ਨੂੰ ਰੋਡ ਨਾਲ ਐਨ ਕੱਸਿਆ ਸੀਗਾ ਤੇ ਐਨ ਫੱਟੇ ਚੱਕੀ ਜਾਂਦਾ। ਕਿੱਦਾਂ ਹਾਲ ਚਾਲ ਭਰਾ?
ਵਧੀਆ ਭਾਜੀ।
ਲਓ ਵੀ ਮਿੱਤਰੋ, ਸਣੇ ਰਿਮ ਸਣੇ ਟਾਇਰ। ਹੁਣ ਉਹਦਾ ਖੋਲ੍ਹਦੇ ਆ, ਖੋਲ੍ਹ ਕੇ ਉਹ ਯਾਰ ਆਹ ਦੇਖੀ ਤਾਂ ਲੀਕ ਹੀ ਆ, ਉਦਾਂ ਤਾਂ ਹੁਣ ਟਿਕੀ ਆ ਇਹ, ਪਾਣੀ ਪੂਣੀ ਮਾਰਦੀ ਏ ਤੇ ਬਾਅਦ ਚ ਹੋ ਜੂਗੀ। ਉਦਾਂ ਹੁਣ ਤਾਂ ਟਿਕੀ ਆ ਜਿੱਦਾਂ ਗੰਨੇ ਢੋਣ ਤੇ ਉਦੋਂ ਦਾ ਹੈ।
ਲੋਡ ਨਾ ਇਸ ਜਦੋਂ।
ਹਾਂ, ਹੁਣ ਤਾਂ ਉਦਾਂ ਟਿਕੀ ਆ। ਲੈ ਵੀ ਇੱਧਰ ਸ਼ੇਰ ਸਿੰਘ ਲੈ ਆਇਆ ਹੈੱਲ ਪੀ ਕੇ, ਇੱਕ ਹੋਰ ਲੈਣੀ ਸੀ। ਆ ਲੈ ਫੜ। ਆਹੋ, ਇਹਦੇ ਵੀ ਮਿਲ ਜਾਣੀ ਆ। ਜੀਵਨ ਪਾ ਕੇ ਤੇ ਹੁਣ ਇਹਨੂੰ ਚੈੱਕ ਕਰਕੇ ਦੇਖਦੇ ਆ। ਜੇ ਤਾਂ ਇਹ ਆ ਦੀਪਾ ਸੈੱਟ ਆ, ਇਹ ਇਹਦੀ ਆਪਣੇ ਹਨਾ, ਰੱਬ ਤੇਰਾ ਭਲਾ ਕਰੇ, ਓਕੇ ਹੀ ਆ। ਆਹ ਥੋੜ੍ਹੀ ਜਿਹੀ ਡਾਊਟ ਲੱਗਦੀ ਹੈ ਵੀ ਪਲੱਸ ਦੇ ਤੇ ਐਡੀਸ਼ਨ ਦੇ ਐਕਸਲਾਂ ਦਾ ਥੋੜ੍ਹਾ ਜਿਹਾ ਫਰਕ ਨਾ ਹੋਵੇ, ਪਰ ਲੱਗਦਾ ਨਹੀਂ ਕਿਉਂਕਿ ਪਾ ਕੇ 5500 ਦੇ ਪਰ ਐਡੀਸ਼ਨ ਦੇ ਫਰਕ ਆ। ਹੁਣ ਇਹਦਾ ਇੱਕ ਟਾਇਰ ਖੋਲ੍ਹ ਕੇ ਹਨਾ ਨਾਲ ਉਹਦੇ ਲਾ ਕੇ ਦੇਖਦੇ ਆ ਵੀ ਉਹ ਤਾਂ ਲੱਗਦਾ ਅਜੀਬ ਨਾ ਮੈਨੂੰ ਮਾੜਾ ਜਿਹਾ ਐਕਸਲ ਦਾ ਫਰਕ ਹੋਏ, ਬਾਕੀ ਹੁਣ ਰੱਬ ਜਾਣੇ।
ਲਾ ਕੇ ਪਤਾ ਲੱਗਣਾ।
ਹੈ ਨਹੀਂ, ਉਹਦਾ ਗੱਭਿਓਂ ਵੱਡਾ ਲੱਗਦਾ ਥੋੜ੍ਹਾ ਜਿਹਾ, ਇਹਦਾ ਥੋੜਾ ਇੱਧਰ ਛੋਟਾ ਲੱਗਦਾ ਥੋੜਾ।
ਲਾ ਕੇ ਪਤਾ
ਮਿੱਤਰੋ ਬੱਦਲ ਵੀ ਇੱਧਰ ਆ ਗਿਆ ਚੜ੍ਹ ਕੇ, ਹੁਣ ਤਾਂ ਰੱਬ ਬਚਾ ਹੀ ਰੱਖੇ ਗੁਰੂ ਅਰਜਨ ਦੇਵ ਜੀ। ਆਹ ਥੋੜਾ ਜਿਹਾ ਡਾਊਟ ਲੱਗਦੀ ਆ, ਹੁਣ ਇੱਕ ਟਾਇਰ ਖੋਲੇ ਤੇ ਪਤਾ ਲੱਗੂਗਾ ਵੀ ਇਹਦਾ ਲੱਗਦਾ ਆ ਵੀ ਥੋੜਾ ਜਿਹਾ ਐਕਸਲ ਉਹਨਾਂ ਛੋਟਾ ਆ, ਉਹਦਾ ਥੋੜਾ ਜਿਹਾ ਵੱਡਾ ਲੱਗਦਾ। ਬਾਕੀ ਹੁਣ ਚੇਂਜ ਕਰਕੇ ਦੇਖਦੇ ਆ। ਇਹ ਤਾਂ ਬੜੇ ਸਦੀਆਂ ਹੀ ਹੋ ਗਈਆਂ ਖੋਲਿਆਂ ਨੂੰ। ਲੈ ਉਹ ਪੱਟਦਾ ਫੇਰ ਵੀ
ਪੱਟ ਤਾਂ ਦਿੰਦੀ ਆ ਮਾੜਾ ਫਿਰ।
ਤੇ ਮੋਹ ਜ਼ਿਆਦਾ ਪੈਂਦਾ ਨਾ, ਬਹੁਤ ਜਾਨ ਹੈ ਯਾਰ ਇਹ ਚ, ਦੋ ਬੰਦਿਆਂ ਨਾਲੋਂ ਵੀ ਵੱਧ ਜਾਨ ਹੈ ਇਹਦੇ ਵਿੱਚ। ਇਹ ਫੇਰ ਕਈ ਸਾਲ ਹੀ ਹੋ ਗਏ ਇਹਦੇ ਰਿਮ ਜਾਂਦੇ, ਮੈਂ ਕਹਿੰਦਾ 5-6 ਸਾਲ ਤਾਂ ਆਪਾਂ ਨੂੰ ਲਿਆ ਨੂੰ ਹੋ ਗਏ, ਉਹ ਖੋਲਿਆ ਖਾਲਿਆ ਨਹੀਂ ਕਦੀ। ਟਾਇਰ ਵੀ ਇਦਾਂ ਹੀ ਹੁਣ ਤਾਂ ਉਹ ਪਾ ਦਿੰਦੇ ਆ ਐਨ ਚੇਂਜ ਕਰਕੇ ਖੜੇ ਦੇ ਜੈਕ ਲਾ ਕੇ। ਲਾਈਟ ਥੋੜੀ ਜਿਹੀ ਚੱਕਣੀ ਪਊਗੀ ਹੋਰ ਹਨਾ ਜੈਕ, ਫੇਰ ਬਾਹਰ ਨੂੰ ਆਊ। ਆ ਸੈੱਟ ਬਹਿ ਜਾਵੇ ਐਨ ਨਜ਼ਾਰਾ ਆ ਜੂ ਪੂਰਾ। ਸਲਿੱਪ ਉਹ ਆ ਥੱਲੇ ਪਾ ਕੇ ਤਾਂ ਦੇਖ ਲਈਏ, ਹੈਗਾ ਤਾਂ ਹੋਰ ਤਾਂ ਚੇਂਜ ਹੀ ਆ ਨਾ, ਆਪਾਂ ਚੇਂਜ ਕਰਕੇ ਦੇਖ ਲਈਏ।
ਮੈਂ ਕਿਹਾ ਉਹ ਇਹਨੂੰ ਪਰ ਪਾਸਾ ਭੈਣ ਚੋ ਉੱਧਰਲਾ ਇੱਧਰ
ਉਹ ਤਾਂ ਹੈ ਮਤਲਬ ਕਿ ਰਿਮ ਜਿਹਾ ਫਸਦਾ ਤਾਂ ਦੇਖ ਲਈਏ, ਫੇਰ ਹੀ ਦੂਆ ਕੰਨ ਦਾ। ਉਧਰਲਾ ਖੋਲ ਕੇ ਇੱਧਰ ਲਾਉਣਾ ਸੀ, ਪੁੱਠਾ ਹੋ ਗਿਆ ਕੰਮ। ਚੱਲ ਆਹ ਪਤਾ ਤਾਂ ਲੱਗ ਜੂ ਵੀ ਕ੍ਰਾਸ ਜੇ ਚ ਸੇਮ ਹੀ ਆ ਕਿ ਛੋਟੇ ਵੱਡੇ ਤਾਂ ਨਹੀਂ, ਕਾਲਰ ਬਹਿੰਦੀ ਆ। ਵਾਹਿਗੁਰੂ ਬਾਬਾ ਜੀ, ਬਹਿ ਹੀ ਜਾਣੀ ਜੀਵਨਾ ਲੱਗਦਾ ਬਈ। ਤੇਰਾ ਜੈਕ ਡਾਊਨ ਕਰਤਾ ਮਾੜਾ ਜਿਹਾ, ਉਹ ਰਾੜ ਚੱਕ ਲਾ ਪਰਲੀ ਪਿੱਛੇ ਜਿਹੜੀ।
ਉਹ ਲਿਆ ਰਾੜ। ਮੈਨੂੰ ਮਾੜਾ ਪੇਚਕਸ ਲਿਆਉਣ ਦੇ ਅੰਦਰੋਂ ਐਕਸਲ ਸਿੱਧਾ।
ਉਦਾਂ ਮੈਂ ਕਹਿੰਦਾ ਯਾਰ ਪੈ ਹੀ ਜਾਣੇ ਆ ਮਾੜੇ ਹਨਾ ਡਾਊਨ, ਉਹ ਜੈਕ ਡਾਊਨ ਕਰੀ ਘੁਮਾ ਕੇ।
ਇਹ ਨਹੀਂ ਆ।
ਲਓ ਵੀ ਮਿੱਤਰੋ, ਕਰਦੇ ਕਰਦੇ ਬਸ ਬਸ ਬਸ, ਓਕੇ ਆ ਓਕੇ ਆ। ਲਓ ਵੀ ਮਿੱਤਰੋ ਐਨ ਬਣ ਗਈ ਆ ਗੱਲਬਾਤ, ਐਂਡ ਹੋ ਗਿਆ ਸੈੱਟ, ਐਨ ਜਮਾ ਓਕੇ ਆ। ਲੈ ਆ ਬਾਹਰ ਨੂੰ ਇਹਨੂੰ। ਸਹੀ ਆ ਜੀਵੇ ਕਿ ਨਹੀਂ? ਛੇਕ ਸ਼ੂਕ ਵੀ ਉਦਾਂ ਦਾ ਐਨ, ਛੇਕ ਸ਼ੂਕ ਐਨ ਸਹੀ ਆ ਇਹਦੇ।
ਗੇਅਰ ਕੱਢੀ ਦਾ ਇੱਕ ਹੈਂਡ ਬ੍ਰੇਕ ਲਾਈ ਆ।
ਲੈ ਵੀ ਚਾਚਾ ਹੈਂਡ ਬ੍ਰੇਕ ਤਾਂ ਲਾਈ ਆ, ਮੈਂ ਆਉਂਦੇ ਨੇ ਲਾ ਕੇ ਖੜੀ ਕਰਤੀ।
ਹੈਂਡ ਬ੍ਰੇਕ ਉਹ ਵੀ ਖੋਲ ਦੇ ਮਾੜੀ।
ਉਹ ਫਿਰ ਰੁੜੇ ਨਾ ਥਾਲਾ
ਨਹੀਂ ਨਹੀਂ, ਰੌਣ ਨਹੀਂ, ਕਿੱਥਾ ਤਾਂ ਲਾਈਆਂ
ਭਰਾਵਾ। ਨਹੀਂ ਯਾਰ
ਪੈਣਾ।
ਤੈਨੂੰ ਉੱਤੇ ਲਾ ਕੇ ਦਿਖਾਉਣਾ।
ਫੇਰ ਤਾਂ ਸਾਲਾ ਕੰਮ, ਪਰ ਮੈਨੂੰ ਨਹੀਂ, ਮੈਂ ਤਾਂ ਕਹਿੰਦਾ ਪੈ ਹੀ ਜਾਣੇ ਆ ਜੀਵਨ। ਨਹੀਂ, ਉਹ ਮਾਈਨਰ ਜਿਹਾ ਫਰਕ ਹੈਗਾ ਹਨਾ ਵਿੱਚ, ਉਹਦੇ ਕੋਈ ਨਟ ਐਨ ਸਿੱਧਾ ਆ। ਆਹ ਦੇਖੋ, ਆਹ ਨਟ 'ਚ ਥੋੜਾ ਜਿਹਾ ਫਰਕ ਆ ਮਿੱਤਰੋ, ਆਹ ਐਨ ਸਿੱਧਾ ਆ। ਓ ਵਾਹਿਗੁਰੂ, ਇਹਦੇ ਨਟ ਇਹਨੂੰ ਹੀ ਲਾ ਕੇ ਇੱਕ ਵਾਰੀ ਪਾ ਕੇ ਆ ਉਧਰ ਲਾ ਕੇ ਦੇਖ ਲੈਂਦੇ ਆ। ਜੇ ਤਾਂ ਸਾਡੇ ਨਾ ਪਏ ਫੇਰ ਤਾਂ ਉਹੀ ਕੰਮ ਹੋ ਜਾਣਾ। ਰਿਮ ਦਾ ਤਾਂ ਨਾ ਲੈਫਟ ਰਾਈਟ ਦਾ ਫਰਕ ਹੋਊ ਥੋੜਾ ਬਹੁਤਾ ਜੀ। ਚੱਕੀ ਨਾ ਸ਼ੇਰੇ, ਇਹ ਫੇਰ ਉਹਨਾਂ ਟਾਇਰਾਂ ਨਾਲ ਨੀਵਾਂ ਹੋ ਜਾਂਦਾ ਹਨਾ, ਇੰਨਾ ਉੱਚਾ ਹੋ ਜਾਣਾ। ਦੇਖ ਤਾਂ ਜਾਂਗੜ, ਇਹ ਤਾਂ ਸਾਲਾ ਲੱਗਣਾ ਹੀ ਏਦਾਂ ਜਿੱਦਾਂ 18 ਦੇ ਪਾਏ ਹੁੰਦੇ ਆ ਦੇ ਉੱਪਰ। ਲਓ ਵੀ ਮਿੱਤਰੋ, ਮੈਨੂੰ ਲੱਗਦਾ ਨਹੀਂ ਵੀ ਕਸਰ ਰਹਿ ਹੀ ਜਾਣੀ ਆ। ਥੋੜਾ ਥੋੜਾ ਛੇਕਾਂ ਦਾ ਫਰਕ ਲੱਗਦਾ, ਬਾਕੀ ਹੁਣ ਦੇਖੀਏ। ਇਹ ਮਿੱਤਰੋ ਛੇਕਾਂ ਦਾ ਪੈ ਗਿਆ ਜੱਬ। ਆਹ ਦੇਖੋ ਵੀ ਐਕਸਲ ਤਾਂ ਸੇਮ ਹੀ ਆ, ਬਸ ਜਿਹੜੇ ਆ ਵਿੱਚ ਛੇਕ ਆ ਜਿੱਦਾਂ ਹਨਾ, ਕੋਈ ਕੋਈ ਤਾਂ ਐਨ ਸੇਮ ਆ। ਆਹ ਦੇਖੋ, ਆਹ ਐਨ ਸੇਮ ਆ, ਇਹਨਾਂ ਦੇ ਵਿੱਚ ਜਿੱਦਾਂ ਆਹ ਦੇਖੋ ਸਾਈਡ ਤੇ ਕਾਲਰ ਜਿਹੀ ਬਣ ਗਈ ਆ। ਸੋ ਇਹ ਕੰਮ ਹੁਣ ਫੇਲ ਹੋ ਗਿਆ ਸੀ। ਹੁਣ ਬੂਟੇ ਭਾਜੀ ਨੂੰ ਵੀ ਪੁੱਛਿਆ ਸੀ, ਉਹ ਕਹਿੰਦੇ ਇਹ ਆਉਣਾ ਨਹੀਂ, ਥੋੜਾ ਫਰਕ ਹੈ ਇਹਨਾਂ ਦੇ। ਹਾਂਡੀਆਂ ਵਿਚਲੀਆਂ ਇਦਾਂ ਚੇਂਜ ਹੋ ਜਾਣੀ, ਉਹ ਬਰਾਬਰ ਹੈ, ਛੇਕਾਂ ਦਾ ਥੋੜਾ ਫਰਕ ਆ। ਹੁਣ ਇਹਦਾ ਟਾਇਰ ਇਹਨੂੰ ਕੱਸ ਕੇ ਤੇ ਇਹਦਾ ਇਹਨੂੰ ਕੱਸ ਕੇ ਤੇ ਹੁਣ ਟਾਇਰਾਂ ਤੋਂ ਇਦਾਂ ਹੀ ਪਟਾ ਕੇ ਟਾਇਰ ਸਣੇ ਉਹ ਲਾ ਕੇ ਦੇਖਦੇ ਆ। ਮਿੱਤਰੋ, ਕੰਮ ਕਾਮਯਾਬ ਨਹੀਂ ਹੋਇਆ, ਛੇਕਾਂ ਦਾ ਫਰਕ ਆ। ਹੁਣ ਟਾਇਰਾਂ ਵਾਲੇ ਦੇ ਜਾ ਕੇ ਟਾਇਰ ਇਹ ਉੱਪਰੋਂ ਪਟਾ ਕੇ ਚੇਂਜ ਕਰਦੇ ਆ। ਗੱਲ ਨਹੀਂ ਬਣੀ, ਸਵਾਦ ਨਹੀਂ ਆਇਆ। ਹੁਣ ਟਾਇਰ ਲੱਗੇ ਆ ਪਟਾ ਕੇ ਇਦਾਂ ਹੀ ਇੱਧਰ ਮੂਵ ਕਰ ਦੇਣਾ, ਇਹ ਉੱਧਰ, ਤੇ ਉਹ ਆਪਣੇ ਇਹਦੇ ਵਿੱਚ ਥੋੜਾ ਜਿਹਾ ਛੇਕਾਂ ਦਾ ਫਰਕ ਆ। ਐਕਸਲ ਸੇਮ ਹੀ ਆ, ਘੇਰਾ ਘੂਰਾ ਸਾਰਾ ਕੁਝ, ਪਰ ਜਿਹੜਾ ਜਿੱਦਾਂ ਛੇਕ ਆ ਨਾ ਵਿੱਚ ਕੋਈ ਨਾ ਕੋਈ ਗੈਪ ਰਹਿ ਜਾਂਦਾ। ਬਾਕੀ ਇਹਦਾ ਐਕਸਲ ਤਾਂ ਸੇਮ ਹੀ ਐਨ, ਹਾਂਡੀ ਉਹਦਾ ਘੇਰਾ, ਜੇ ਹੁਣ ਹਾਂਡੀ ਖੋਲਦੇ ਆ ਫੇਰ ਉਹਨੂੰ ਉੱਦਾਂ ਬਹੁਤ ਟਾਈਮ ਲੱਗਣਾ ਆ। ਤੇ ਇਦਾਂ ਹੀ ਟਾਇਰ ਪੱਟ ਕੇ ਬਸ ਭਾਜੀ ਨੇ ਖੜੇ ਦੇ ਚੈੱਕ ਲਾ ਕੇ ਚੱਕ ਕੇ ਕਰ ਦੇਣਾ। ਮੰਗਾ ਭਾਜੀ ਹੁਣ ਤੋੜੂ ਦੁੱਖ ਇਹਦੇ।
ਲੋਕੋ ਭਾਜੀ, ਇਦਾਂ ਕਰ।
ਹਾਂਜੀ।
ਉਹਨੂੰ ਟਰੈਕਟਰ ਨੂੰ ਘੁਮਾ ਕੇ ਲਾ।
ਬੈਗ ਲਾ ਦਈਏ ਹਨਾ ਇੱਥੇ ਨਾਲ। ਸਹੀ ਆ ਜੀ, ਨਾਲੇ ਥੋੜਾ ਦੁਕਾਨ ਤੋਂ ਸਾਈਡ ਤੇ ਹੋ ਜਾਊਗਾ। ਅੱਜ ਵਿਸਾਖੀ ਦਾ ਮਿੱਤਰੋ ਤਿਉਹਾਰ ਆ, ਹੈਪੀ ਵਿਸਾਖੀ ਸਾਰਿਆਂ ਨੂੰ ਨਾਲੇ। ਤੇ ਪੂਰਾ ਆਪਣੇ ਰਸ਼ ਸ਼ੁਰੂ ਹੋਣ ਲੱਗਾ ਮੌ ਸਾਹਿਬ, ਸੰਗਤਾਂ ਆਉਂਦੀਆਂ ਜਾਂਦੀਆਂ ਦੇਖੋ। ਇਹ ਆਪਣੇ ਮੌ ਸਾਹਿਬ ਆ, ਇਹ ਗੁਰਦੁਆਰਾ ਗੁਰੂ ਅਰਜਨ ਦੇਵ ਜੀ ਦਾ, ਪੰਜਵੀਂ ਪਾਤਸ਼ਾਹੀ ਦਾ। ਤੇ ਇੱਥੇ ਵਿਆਹੁਣ ਆਏ ਸੀ ਮਾਤਾ ਗੰਗਾ ਜੀ ਨੂੰ, ਯਾਨੀ ਕਿ ਮਾਤਾ ਗੰਗਾ ਜੀ ਦਾ ਪਿੰਡ ਸੀ ਮੌ ਸਾਹਿਬ। ਪੂਰੀ ਸੰਗਤ ਐਨ ਆ ਰਹੀ ਆ। ਤੇ ਹੁਣ ਇੱਧਰ ਚੱਕੂ ਭਾਜੀ ਕੰਮ ਦੇਖੀਏ।
ਤੋਲਤਾ ਆ ਜੀ ਗਾਹਾਂ। ਬਸ ਹੁਣ ਘੰਟਾ ਕੁ ਲੱਗਣਾ ਆ, ਐਨ ਪਲਟੀ ਕਰ ਦੇਣੇ ਆ ਏਦਾਂ ਹੀ। ਮਤਲਬ ਕਿ ਆ ਰਿਮ ਦਾ ਰਿਮ ਇਹਨੂੰ ਰਹਿਣਾ ਨਾਲ ਹੀ, ਬਾਕੀ ਆ ਮੂਹਰਲੇ ਦਾ ਆਪਾਂ ਆਪ ਵੀ ਦੇਖ ਲਵਾਂਗੇ ਘਰੇ ਜਾ ਕੇ। ਤੇ ਪਿਛਲੇ ਪਹਿਲਾਂ ਇਦਾਂ ਹੀ ਟਾਇਰ ਦਾ ਟਾਇਰ ਉੱਪਰੋਂ ਪੱਟ ਕੇ ਉਹਨੂੰ ਪਾ ਦੇਣਾ। ਇੱਕ ਤਾਂ ਖੁੱਲ ਗਿਆ ਬਸ। ਸ਼ੇਰ ਸਿੰਘ ਦਾ ਲੱਗ ਰਿਹਾ ਪੂਰੀ ਐਨ ਵਰਜਿਸ਼। ਆ ਗਿਆ, ਆ ਗਿਆ। ਬਹੁਤ ਚੌੜਾ ਟਾਇਰ ਹੈ ਸਾਲਾ ਬਣ ਜਾਂਦਾ। ਚੌਥੇ ਲੋ ਦੇ ਵਿੱਚ ਉਹਦੀ ਜਿੱਦਾਂ ਆਪਾਂ ਗਰਾਰੀ ਚੇਂਜ ਕਰਾਈ ਹੈ ਟਾਪ ਗੇਅਰ ਦੀ ਹਨਾ, ਹੁਣ ਪੂਰਾ ਐਨ ਤੋਰਾ ਵਧੂ ਉਹਦਾ ਫੇਰ। 16 ਦੇ ਸੀ ਅੱਗੇ ਉਹਨੂੰ ਆਪਣੇ ਰੇਡੀਅਲ ਪਾਏ ਉਦੋਂ, ਐਵੇਂ ਯਾਨੀ ਕਿ ਇਹ ਕਰਤਾ ਵੀ ਚੱਲ ਇੱਕ ਟਰੈਕਟਰ 14 ਦੇ ਟਾਇਰਾਂ ਵਾਲਾ ਹੋ ਜਾਊਗਾ, ਉਦੋਂ ਐਵੇਂ ਰੇਡੀਅਲ ਪਾ ਤੇ ਇਹਦੇ ਲਹਾ ਕੇ। ਸੋ ਹੁਣ ਮੈਂ ਕਿਹਾ ਉਹੀ ਇਹਨੂੰ ਪਾ ਕੇ ਦੇਖਦੇ ਹਾਂ। ਦੇਖੋ ਤਾਂ ਮਿੱਤਰੋ, 16 ਦਾ ਟਾਇਰ ਆ, ਕਿੰਨਾ ਚੌੜਾ ਆ। ਆਮ ਜਿੰਨੀਆਂ ਵੀ ਕੰਪਨੀਆਂ ਸਾਰੀਆਂ ਦਾ ਮੋਸਟ ਆਫ ਇਹ ਤੋਂ ਛੋਟਾ ਹੀ ਆ ਟਾਇਰ ਅਲਾਈਅੰਸ ਨਾਲੋਂ। ਪੂਰਾ ਜ਼ਬਰਦਸਤ ਹੈ ਨਾ। ਤੇ ਇਹਦੇ ਰਿਮਾਂ ਦਾ ਵੀ ਬਹੁਤ ਫਰਕ ਹੈ ਮੈਨੂੰ ਲੱਗਦਾ। ਉਹਦੇ ਰਿਮ ਟਾਇਰ ਤਾਂ ਉਹਨੂੰ ਉੱਦਾਂ 16 ਦੇ ਸੀ ਕੰਪਨੀ ਫਿਟਡ, ਪਰ ਉਹ ਇਦੋਂ ਥੋੜੇ ਰਿਮ ਭੀੜੇ ਹੋਣੇ ਆ ਮੈਨੂੰ ਲੱਗਦਾ ਉਹ, ਕਿਉਂਕਿ ਉਹਨੂੰ ਪਹਿਲਾਂ ਤਾਂ ਉਹ ਪਲੱਸ ਨੂੰ ਵੀ ਜਿੱਦਾਂ 16 ਦੇ ਟਾਇਰ ਕੰਪਨੀ ਵੱਲੋਂ ਹੀ ਸੀ। ਬਾਕੀ ਖੋਲੇ ਤੇ ਪਤਾ ਲੱਗੂ ਵੀ ਰਿਮ ਐਡਾ ਹੀ ਆ ਕਿ ਇਦੋਂ ਥੋੜਾ ਛੋਟਾ ਆ।
ਉਹ JCB ਦਾ ਇਹ ਟਾਇਰ ਉਹ 12 ਵਜੇ ਦਾ ਖੋਲਿਆ, 4 ਵਜੇ ਇੱਥੇ ਚੱਕ ਕੇ ਲਿਆਏ ਵਿਚਾਰੇ, ਬੈਠੇ ਨਹੀਂ ਹੋਇਆ।
ਲਓ ਵੀ ਮਿੱਤਰੋ, ਇੱਕ ਟਾਇਰ ਤਾਂ ਚੜ ਗਿਆ ਆ, ਬਸ ਇੱਕ ਰਹਿ ਗਿਆ ਆ। ਆਹ ਤਾਂ ਹੋ ਗਿਆ ਆ ਫਿੱਟ ਸ਼ੁਰੂ ਤੇ, ਪਰ ਇਹਦੇ ਨਾਲ ਇਹ ਆ ਵੀ ਇਹਦਾ ਗੈਪ ਹੀ ਕਾਫੀ ਬਣ ਗਿਆ, ਥੱਲੇ ਵੀ ਇੰਨਾ ਗੈਪ ਬਣ ਗਿਆ। ਇੱਕ ਇਹਦੇ ਮੂਹਰਲੇ ਟਾਇਰਾਂ 'ਚ ਆਪਣੇ ਦੂਆ ਕਰਕੇ ਉਦੋਂ ਗੰਨਾ ਢੋਂਦਾ ਕਰਕੇ ਵੀ ਵਜਨ ਮੂਹਰੇ ਜ਼ਿਆਦਾ ਪਾਇਆ ਸੀ। ਆਹ ਇੱਕ ਟਾਇਰ ਰਹਿ ਗਿਆ ਬਸ ਇੱਧਰ। ਤੇ ਇਹ ਮੂਹਰੇ ਜਿੱਦਾਂ ਹੁਣ ਆਹ ਦੇਖੋ ਉੱਚਾ ਬਹੁਤ ਹੋ ਗਿਆ, ਪਿੱਛੋਂ ਡਾਊਨ ਹੋ ਗਿਆ, ਮੂਹਰੇ ਉੱਚਾ ਹੋ ਗਿਆ। ਤੇ ਇਹਦੇ ਮੂਹਰਲੇ ਵੀ ਹੁਣ ਫਿਰ ਟਾਇਰ ਆਪਾਂ ਆਪ ਹੀ ਘਰੇ ਚੈੱਕ ਕਰਦੇ ਆ, ਉਹ ਚੇਂਜ ਕਰਨੇ ਪੈਣੇ ਆ। 916 ਪਹਿਲਾਂ ਇਹਨੂੰ 1016 ਸੀ, ਉਦੋਂ ਚੇਂਜ ਕਰਤੇ ਵਿੱਚ ਦੇ ਕੇ, ਉਦੋਂ ਇਹਨੂੰ ਪਿੱਛੇ 14 ਦੇ ਰੇਡੀਅਲ ਪਾ ਕੇ ਤੇ ਮੂਹਰੇ 916 ਪਾਤੇ। ਤੇ ਹੁਣ ਇਹਦੇ ਆਹ ਮੈਨੂੰ ਲੱਗਦਾ ਇਦਾਂ ਹੀ ਆਹ ਲਾ ਕੇ ਉਹਨੂੰ ਪਾਉਣੇ ਪੈਣੇ। ਇੱਕ ਵਾਰੀ ਇਹਨਾਂ ਦੀ ਹਵਾ ਮੂਹਰੇ 45 ਪਾਉਂਡ ਆ, ਇਹ 'ਚ 35 ਪਾਉਂਡ ਕਰਕੇ ਦੇਖਦੇ ਆ, ਡਾਊਨ ਹੋ ਜਾਣਾ, ਫਿਰ ਤਿੰਨੀ ਗੁੱਲੀਆਂ ਲੱਗਣ ਲੱਗ ਪਣੀਆਂ। ਤੇ ਪਰ ਫੇਰ ਵੀ ਮੈਨੂੰ ਲੱਗਦਾ ਆ ਵੀ ਚੇਂਜ ਰਿਮ ਸਣੇ ਕਰਨੇ ਪੈਣੇ ਆ। ਇੱਦਾਂ ਹੀ ਲਾ ਕੇ ਇਹਨੂੰ ਪਾ ਦੇਣੇ ਆਪਾਂ, ਉਹ ਇਹਨੂੰ ਪਾ ਦੇਵਾਂਗੇ। ਇੱਕ ਟਾਇਰ ਰਹਿ ਗਿਆ ਬਸ। ਲਓ ਵੀ ਮਿੱਤਰੋ, ਹੋ ਗਏ ਆ ਚੇਂਜ ਤੇ ਮੂਹਰੇ ਥੋੜਾ ਜਿਹਾ ਉੱਚਾ ਹੀ ਆ, ਪਰ ਇਹਨਾਂ ਟਾਇਰਾਂ ਦੇ ਨਾਲ ਮਤਲਬ ਕਿ ਜਿਹੜਾ ਫਰੰਟ ਆ, ਟਾਇਰ ਥੋੜੇ ਵੱਡੇ ਕਰਕੇ ਉਹਨਾਂ ਦੇ ਹਿਸਾਬ ਨਾਲ ਮੂਹਰਿਓਂ ਥੋੜਾ ਉੱਚਾ ਆ ਇਦਾਂ ਦਾ, ਪਿੱਛੋਂ ਮਾਈਨਰ ਜਿਹਾ ਡਾਊਨ ਆ ਤੇ ਮੂਹਰੇ ਉੱਚਾ ਆ। ਹਲੇ ਇਹ 'ਚ ਹਵਾ ਥੋੜੀ ਕੱਢਣ ਦਾ ਫੇਰ ਚੇਤਾ ਭੁੱਲ ਗਿਆ। ਮੂਹਰਿਓਂ ਹਵਾ ਥੋੜੀ ਜਿਹੀ ਕੱਢ ਕੇ 30 ਕੁ ਪਾਉਂਡ ਕੀਤੇ ਤੇ ਫੇਰ ਥੋੜਾ ਜਿਹਾ ਬਰਾਬਰ ਹੋ ਜਾਣਾ, ਜਾਂ ਫੇਰ ਮੂਹਰਲੇ ਵੀ ਟਾਇਰ ਇਹਦੇ ਇਦਾਂ ਚੇਂਜ ਕਰਕੇ ਉਹਦੇ ਵਾਲੇ ਪਾਉਣੇ ਆ ਇਹਨੂੰ। ਉਹ ਲੱਗਦਾ ਹੁਣ ਪਲੱਸ ਜੰਗੜ ਪੂਰਾ ਐਨ, ਉਹ ਐਨ ਸਿੱਧਾ ਖੜਾ ਆ, ਮਤਲਬ ਕਿ ਮੂਹਰੇ ਨਾ ਨੀਵਾਂ ਨਾ ਉੱਚਾ। ਸੋ ਮਿਲਦੇ ਇਦਾਂ ਹੀ ਹੋਰ ਅਗਲੀ ਵੀਡੀਓ ਤੇ। ਧੰਨਵਾਦ ਮੇਰੇ ਸਾਰੇ ਭਰਾਵਾਂ ਦਾ। ਹੁਣ ਇਹਦੀਆਂ ਦੇਖਦੇ ਆ ਭੰਬੀਰੀਆਂ ਘੁਮਾ ਘੁਮਾ ਕੇ।